ਸੰਗਰੂਰ ਲੋਕ ਸਭਾ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੂੰਦਾ ਵੱਲੋਂ ਸੰਗਰੂਰ ਬਾਰ ਐਸੋਸੀਏਸ਼ਨ ਵਿੱਚ ਜਾ ਕੇ ਵਕੀਲ ਭਾਈਚਾਰੇ ਨਾਲ ਮੀਟਿੰਗ ਕੀਤੀ ਗਈ।
ਚਲੋ, ਮੈਂ ਤਾਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਵਕੀਲ ਭਾਈਚਾਰੇ ਵਿੱਚ ਆਪਦੇ ਵਿਚਾਰ ਸਾਂਝੇ ਕਰਨ ਦਾ, ਆਪਦਾ ਪੱਖ ਰੱਖਣ ਦਾ ਮੌਕਾ ਮਿਲਿਆ। ਮੈਂ ਮਾਨਯੋਗ ਬਾਰ ਦੇ ਸਾਰੇ ਮੈਂਬਰ ਸਾਹਿਬਾਨ, ਢੀਂਡਸਾ ਸਾਹਿਬ ਪ੍ਰਧਾਨ ਸਾਹਿਬ ਦਾ ਔਰ ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ, ਆਪਦਾ ਸਮਾਂ ਦਿੱਤਾ ਔਰ ਸਾਨੂੰ ਉਹਨਾਂ ਨਾਲ ਵਿਚਾਰ ਵਟਾਂਦਰਾ ਸਾਂਝਾ ਕਰਨ ਦਾ ਮੌਕਾ ਮਿਲਿਆ, ਕਿਉਂਕਿ ਇੱਕ ਐਸਾ ਵਰਗ ਹੈ ਸਮਾਜ ਦਾ ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਸਭ ਨਾਲੋਂ ਚੇਤਨ ਔਰ ਸੂਝਵਾਨ ਵਰਗ ਹੈ, ਲੋਕਾਂ ਨਾਲ ਸਭ ਨਾਲੋਂ ਵੱਧ ਵਾਸਤਾ, ਚੰਗੇ ਮਾੜੇ ਲੋਕਾਂ ਨਾਲ ਵਾਸਤਾ। ਸੋ ਇਸ ਕਰਕੇ ਇਹਨਾਂ ਕੋਲੇ ਆਪਦੀ ਗੱਲ ਰੱਖਣੀ, ਆਪਾਂ ਇਹ ਕਹਿ ਸਕਦੇ ਹਾਂ ਸਮਾਜ ਦੇ ਬਹੁਤ ਵੱਡੇ ਹਿੱਸੇ ਤੱਕ ਤੁਸੀਂ ਆਪਦੀ ਗੱਲ ਆ ਜਿਹੜੀ ਪਹੁੰਚਾ ਸਕਦੇ ਹੋ। ਸੋ ਅਸੀਂ ਆਪਦਾ ਪੱਖ ਰੱਖਿਆ, ਵਿਚਾਰ ਵਟਾਂਦਰਾ ਇਹਨਾਂ ਨੇ ਕਰਨਾ, ਜੋ ਫੈਸਲਾ ਕਰਨਗੇ ਉਹ ਪ੍ਰਵਾਨ ਹੈ।
ਅਸੀਂ ਝੁੰਦਾ ਸਾਹਿਬ ਦਾ ਬਾਰ ਦੇ ਵਿੱਚ ਆਉਣ ਤੇ welcome ਕੀਤਾ ਤੇ ਕਿਉਂਕਿ ਝੁੰਦਾ ਸਾਹਿਬ ਸਾਡੇ ਵਕੀਲ ਭਾਈਚਾਰੇ ਦੇ ਵਿੱਚ ਸੰਬੰਧ ਰੱਖਦੇ ਨੇ, ਜਿਵੇਂ ਕਿ ਮੈਂ ਆਪਣੀ ਬਾਰ ਬੋਲਿਆ ਵੀ ਹੈ ਕਿ ਸਾਡਾ ਵਕੀਲਾਂ ਦਾ ਸਿਆਸਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਤੇ ਅਸੀਂ ਮਾਣ ਵੀ ਮਹਿਸੂਸ ਕਰਾਂਗੇ ਜਦੋਂ ਝੁੰਦਾ ਸਾਹਿਬ ਪਾਰਲੀਮੈਂਟ ਜਾਣਗੇ ਤੇ ਪੰਜਾਬ ਦਾ ਵੀ ਮੁੱਦੇ ਤੇ ਸੰਗਰੂਰ ਦੇ ਵੀ ਮੁੱਦੇ ਉੱਥੇ ਰੱਖਣਗੇ ਤੇ ਫਿਰ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰਾਂਗੇ। ਸਾਡੇ ਇੱਕ ਵਕੀਲ ਸਾਹਿਬ ਦੇਖੋ ਸਿਆਸਤ ਦੇ ਵਿੱਚ ਜਾ ਕੇ ਤੇ ਪਾਰਲੀਮੈਂਟ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰ ਰਹੇ ਨੇ। ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ ਕਿ ਅੱਜ ਬਾਰ ਦੇ ਵਿੱਚ ਆਏ ਨੇ ਤੇ ਅਸੀਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਤੇ ਅਸੀਂ ਪਰਮਾਤਮਾ ਅੱਗੇ ਦੁਆ ਵੀ ਕਰਦੇ ਹਾਂ ਕਿ ਇਹ ਆਪਣੀ ਇਸ ਚੋਣ ਨੂੰ ਜਿੱਤ ਕੇ ਸਾਡੇ ਵਕੀਲਾਂ ਦਾ ਖਾਸ ਕਰਕੇ ਮਾਣ ਬਖਸ਼ਣਗੇ। ਵਕੀਲ ਕਿਉਂਕਿ ਵਕੀਲ ਭਾਈਚਾਰਾ, ਇਹ ਠੀਕ ਹੈ ਕਿ ਵਕੀਲ ਭਾਈਚਾਰਾ ਸਭ ਪਾਰਟੀਆਂ ਨਾਲ ਹੀ ਸੰਬੰਧ ਰੱਖਦਾ, ਬਟ ਜਿੱਥੇ ਝੁੰਦਾ ਸਾਹਿਬ ਦਾ ਸਵਾਲ ਹੈ, ਝੁੰਦਾ ਸਾਹਿਬ ਖੁਦ ਵਕੀਲ ਨੇ, ਤਾਂ ਜਿੱਥੇ ਸਾਡੀ ਆਪਦੀ ਇਲੈਕਸ਼ਨ ਦੀ ਗੱਲ ਆ ਜੇ ਫਿਰ ਮੈਨੂੰ ਲੱਗਦਾ ਕਿ ਸਾਰੇ ਵਕੀਲ ਸਾਹਿਬਾਨ ਨੇ ਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਝੁੰਦਾ ਸਾਹਿਬ ਦਾ ਸਾਥ ਦੇਣਗੇ।
ਦੇਖੋ, ਅੱਜ ਜਿਹੜਾ ਪੰਜਾਬ ਦਾ ਹੀ ਮਾਹੌਲ ਆ, ਦੇਸ਼ ਦਾ ਹੀ ਮਾਹੌਲ ਹੈ, ਉਹ ਜਿਹੜੀ ਇੱਕ ਪਾਵਰ ਦੀ ਨੈਸ਼ਨਲਾਈਜੇਸ਼ਨ ਕੀਤੀ ਜਾ ਰਹੀ ਹੈ, ਪਾਵਰ ਨੂੰ ਕੇਂਦਰਿਤ ਕਰਨ ਦੀ ਕੋਸ਼ਿਸ਼ ਹੈ, ਅੱਜ ਦੇਸ਼ ਉਹਦੇ ਖਿਲਾਫ ਹੈ। ਔਰ ਲੋਕ ਹੁਣ ਸੋਚਦੇ ਨੇ ਕਿ ਸਾਡੀ ਖੇਤਰ ਦੀ ਗੱਲ ਕੌਣ ਕਰੇਗਾ, ਸਾਡੇ ਸੂਬੇ ਦੀ ਗੱਲ ਕੌਣ ਕਰੇਗਾ, ਕਿਉਂਕਿ ਪੰਜਾਬ ਦੇ ਆਪਣੇ ਮੁੱਦੇ ਨੇ। ਪੰਜਾਬ ਦੇ ਵਿੱਚ ਅੱਜ ਜੇ ਮੈਂ ਕਹਾਂ ਤਾਂ ਇੱਕ ਬਹੁਤ ਵੱਡਾ ਮੁੱਦਾ ਹੈ ਜਿਹੜੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲਾਂਬੂ ਲੱਗ ਰਿਹਾ। ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਜਾਂ ਉਹ ਗੈਂਗਸਟਰ ਦੀ ਗੋਲੀ ਨਾਲ ਜਾਂ ਨਸ਼ੇ ਦੀ ਗੋਲੀ ਨਾਲ ਮਾਰੇ ਜਾ ਰਹੇ ਨੇ। ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਹੈ, ਅਗਰ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਸਾਂਝੇ ਉਮੀਦਵਾਰ ਇਹ ਮੈਨੀਫੈਸਟੋ ਦੇ ਵਿੱਚ ਕਹਿ ਦੇਣ ਕਿ ਭਾਈ ਚੰਡੀਗੜ੍ਹ ਨੂੰ ਅੱਡ ਸਟੇਟ ਬਣਾ ਦੇਵਾਂਗੇ। ਪੰਜਾਬ ਦਾ ਇਹ ਬਹੁਤ ਵੱਡਾ ਮੁੱਦਾ ਹੈ ਕਿ ਸਾਡੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਾ ਕੇ ਸੁਪਰੀਮ ਕੋਰਟ 'ਚ ਕਹਿ ਦੇ ਕਿ ਭਾਈ ਅਸੀਂ ਤਾਂ SYL ਬਣਾਉਣੀ ਚਾਹੁੰਦੇ ਹਾਂ, ਪਰ ਉੱਥੇ ਜਿਹੜੀ ਖੇਤਰੀ ਪਾਰਟੀ ਆ ਉਹ ਵਿਰੋਧ ਕਰਦੀ ਹੈ, ਉਹ ਜ਼ਮੀਨ ਉਹਨਾਂ ਨੇ ਕਿਸਾਨਾਂ ਨੂੰ ਵਾਪਸ ਕਰਤੀ। ਪੰਜਾਬ ਦੇ ਬਹੁਤ ਮਸਲੇ ਨੇ। ਸੋ ਅੱਜ ਪੰਜਾਬ ਦੇ ਮਸਲਿਆਂ ਤੇ ਕੇਂਦਰਿਤ ਹੋਈ ਹੈ। ਮੈਂ ਹਰ ਰੋਜ਼ ਭਗਵੰਤ ਮਾਨ ਸਾਹਿਬ ਨੂੰ ਇੱਕ ਗੱਲ ਕਹਿਣਾ, ਅੱਜ ਉਰੋਂ ਵੀ ਕਹਿਣਾ, ਸੰਗਰੂਰ ਉਹਨਾਂ ਦੀ ਧਰਤੀ ਹੈ, ਮੈਂ ਮਾਨ ਸਾਹਿਬ ਨੂੰ ਕਹਿਣਾ ਕਿ ਮਾਨ ਸਾਹਿਬ ਕਿੱਕਲੀ ਤੁਹਾਡੀ ਸੋਹਣੀ ਪਵਾ ਦਿਆਂਗੇ, ਪੰਜਾਬ ਦੇ ਮੁੱਦਿਆਂ ਤੇ ਆ ਜਾਓ। 2 ਸਾਲ ਹੋ ਗਏ, ਪੰਜਾਬ ਇੱਕੋ ਗਾਣਾ ਸੁਣ ਰਿਹਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਦਬਦਾ ਕਿੱਥੇ ਹੈ? ਯਾਰ ਤਾਂ ਦਬ ਗਿਆ। ਯਾਰ ਤਾਂ ਉਦਣ ਹੀ ਦਬ ਗਿਆ ਸੀ ਜਿੱਦਣ BSF Punjab ਦੇ ਵਿੱਚ 40 ਕਿਲੋਮੀਟਰ ਅੰਦਰ ਆ ਗਈ ਸੀ ਤੇ ਭਗਵੰਤ ਮਾਨ ਅਮਿਤ ਸ਼ਾਹ ਦੇ ਨਾਲ ਬਹਿ ਕੇ ਮੀਟਿੰਗ ਕਰਕੇ ਆਏ ਸੀ ਤੇ ਕੁਸਕੇ ਨਹੀਂ ਆ ਕੇ। ਯਾਰ ਤਾਂ ਫਿਰ ਉਦਣ ਹੀ ਦਬ ਗਿਆ ਸੀ ਜਿੱਦਣ ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ ਸੁਪਰੀਮ ਕੋਰਟ ਜਾ ਕੇ ਕਹਿਤਾ ਸੀ, ਭਾਈ ਹੁਣ ਅਸੀਂ ਮੁਕੱਦਮਾ ਨਹੀਂ ਚਲਾਉਣਾ। ਸੁਖਪਾਲ ਖਹਿਰਾ ਸਾਹਿਬ ਨੂੰ ਕਦੇ ਤਾਂ ਤੁਸੀਂ ਕਹਿੰਦੇ ਹੋ ਕਿ ਇਹਨਾਂ ਤੋਂ ਵੱਡਾ ਤਸਕਰ ਹੀ ਕੋਈ ਨਹੀਂ, ਤੁਸੀਂ ਸੁੱਤੇ ਪਿਆਂ ਨੂੰ ਘਰੋਂ ਚੱਕਣ ਜਾਂਦੇ ਹੋ। ਤੇ ਹੁਣ ਕਿਉਂਕਿ ਤੁਹਾਡਾ ਦੇਸ਼ ਚ ਅਲਾਇੰਸ ਹੋ ਗਿਆ, ਕਿਉਂਕਿ ਕੇਜਰੀਵਾਲ ਨੇ ਕਹਿਤਾ ਭਾਈ ਕਾਂਗਰਸ ਨਾਲ ਰਿਸ਼ਤੇ ਠੀਕ ਕਰ ਲੈ, ਹੁਣ ਤੁਸੀਂ ਸੁਪਰੀਮ ਕੋਰਟ ਖੜੇ ਹੋ ਕੇ ਕਹਿੰਦੇ ਹੋ ਅਸੀਂ ਕੇਸ ਹੀ ਨਹੀਂ ਚਲਾਉਣਾ। ਤੇ ਯਾਰ ਹੁਣ ਕਿਹੜੀਆਂ ਗੱਲਾਂ ਤੇ ਦਬ ਗਿਆ? ਮੈਂ ਤਾਂ ਕਹਿਣਾ ਮਾਨ ਸਾਹਿਬ, ਪੰਜਾਬ ਦੀ ਸਮੱਸਿਆਵਾਂ ਬਹੁਤ ਵੱਡੀਆਂ ਨੇ। ਉਰੇ ਬਿਜਲੀ ਦੇ ਕੱਟ ਲੱਗ ਰਹੇ ਨੇ, ਉਰੇ ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ, ਡਿਵੈਲਪਮੈਂਟ ਦੇ ਨਾਂ ਤੇ ਕਿੱਟ ਨਹੀਂ ਲੱਗੀ। ਤੇ ਹੈਲਥ ਮਾਡਲ ਪ੍ਰਚਾਰਨ ਵਾਲੇ ਭਗਵੰਤ ਮਾਨ ਸਾਹਿਬ ਕੀ ਕਹਿੰਦੇ ਸੀ ਜੀ, ਹੈਲਥ ਮਾਡਲ ਬਣਾ ਦੇਵਾਂਗੇ। ਤੇ ਜਿੱਦਣ ਆਪਣੇ ਆਪ ਨੂੰ ਲੋੜ ਪਈ ਕਰੇ ਨਵੇਂ ਜੀ ਨੇ ਆਉਣਾ ਸੀ, ਉਦਣ ਫਿਰ ਫੋਰਟਿਸ ਚ ਗਏ। ਉਦਣ ਕਿਉਂ ਨਾ ਸਰਕਾਰੀ ਹਸਪਤਾਲ ਚ ਗਏ? ਉਦਣ ਕਿਉਂ ਨਾ ਮੁਹੱਲਾ ਕਲੀਨਿਕ ਚ ਗਏ? ਸੋ ਭਗਵੰਤ ਮਾਨ ਸਾਹਿਬ ਪੰਜਾਬ ਦੇ ਮੁੱਦਿਆਂ ਤੇ ਆਉਣ, ਮੁੱਦਿਆਂ ਦੀ ਗੱਲ ਕਰਨ। ਇਹ ਜਿਹੜੀ ਸ਼ੋਸ਼ੇਬਾਜ਼ੀ ਹੈ, ਗੱਡੀਆਂ ਤੇ ਚੜ੍ਹ ਕੇ ਨੱਚਣਾ, ਇਹ ਕੋਈ ਹੱਲ ਨਹੀਂ ਪੰਜਾਬ ਦੇ ਮੁੱਦਿਆਂ ਦਾ।
ਜੇ ਗੱਲ
ਦੇਖੋ, ਇਹ ਯੂਨੀਅਨਾਂ ਵੀ ਸਮਝਦੀਆਂ ਸੀ ਕਿ ਭਗਵੰਤ ਮਾਨ ਸਾਹਿਬ ਬੜੇ ਸੁਹਿਰਦ ਨੇ ਪੰਜਾਬ ਨੂੰ ਲੈ ਕੇ, ਪਰ ਭਗਵੰਤ ਮਾਨ ਸਾਹਿਬ ਦੇ ਕਹਿਣ ਦਾ ਮਕਸਦ ਇਹ ਸੀ ਵੀ ਸੜਕਾਂ ਤੇ ਨਹੀਂ ਰੁਲਣ ਦਿਆਂਗੇ, ਕੁੱਟ ਕੱਟ ਕੇ ਸਿੱਟਿਆ ਆਇਆ ਕਰਾਂਗੇ, ਘਰੇ ਨਜ਼ਰਬੰਦ ਕਰ ਦਿਆ ਕਰਾਂਗੇ। ਸਿੰਪੀ ਸ਼ਰਮਾ, ਜਿਹਨੂੰ ਕੇਜਰੀਵਾਲ ਨੇ ਭੈਣ ਬਣਾਇਆ, ਭਗਵੰਤ ਮਾਨ ਸਾਹਿਬ ਨੇ ਕਿਹਾ ਤੂੰ ਸਾਡੀ ਭੈਣ ਹੈ, ਨੀਚੇ ਆ ਜਾ। ਅੱਜ ਉਹਦੇ ਇਹ ਹਾਲਾਤ ਨੇ ਕਿ ਜਿੱਦਣ ਕੇਜਰੀਵਾਲ ਪੰਜਾਬ ਆਉਂਦਾ, ਉਹਨੂੰ ਘਰੇ ਨਜ਼ਰਬੰਦ ਕਰ ਦਿੰਦੇ ਨੇ। ਇਹ ਇੱਜ਼ਤ ਕਰਦੇ ਹੋ ਤੁਸੀਂ? ਤੁਸੀਂ 13 ਟਿਕਟਾਂ ਵੰਡੀਆਂ, 14ਵੀਂ ਚੰਡੀਗੜ੍ਹ ਦੀ ਵੰਡੀ, ਇੱਕ ਵੀ ਕਿਸੇ ਮਹਿਲਾ ਨੂੰ ਟਿਕਟ ਦਿੱਤੀ ਹੋਵੇ ਆਮ ਆਦਮੀ ਪਾਰਟੀ ਨੇ, ਉਹ ਦੱਸ ਦੇਵੇ। ਸੋ ਇਹ ਲੋਕ ਗੱਲਾਂ ਬਾਤਾਂ ਨਾਲ ਢਿੱਡ ਪੂਰਾ ਕਰਨਾ ਚਾਹੁੰਦੇ ਨੇ। ਮੈਂ ਫੇਰ ਕਹਿਣਾ ਕਿ ਪੰਜਾਬ ਦੀ ਰਾਜਨੀਤੀ ਮੁੱਦਿਆਂ ਤੇ ਲੈ ਕੇ ਆਓ, ਮੁੱਦਿਆਂ ਦੀ ਗੱਲ ਕਰੋ, ਲੋਕ ਭਲਾਈ ਸਕੀਮਾਂ ਦੀ ਗੱਲ ਕਰੋ, ਵਾਅਦਿਆਂ ਦੀ ਗੱਲ ਕਰੋ। ਨਹੀਂ ਲੋਕਾਂ ਨੇ ਜਿਹੜੀ ਆ ਨੱਚਦੇ ਨੇ ਨਾ ਭਗਵੰਤ ਮਾਨ ਸਾਹਿਬ, ਐਸੀ ਐਤਕੀ ਐਸੀ ਕਿੱਕਲੀ ਪੈਣੀ ਹੈ 1 ਜੂਨ ਨੂੰ, ਤੁਸੀਂ ਦੇਖਿਓ ਵੀ ਇਹ ਲੱਭਿਆ ਨਹੀਂ ਲੱਭਣੀ ਆਮ ਆਦਮੀ ਪਾਰਟੀ।